ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਦੀ ਅਗਵਾਈ ਹੇਠ ਤੇਲ ਅਤੇ ਗੈਸ ਦੀਆਂ ਵੱਧਦੀਆਂ ਕੀਮਤਾਂ ਨੂੰ ਲੈ ਕੇ ਜ਼ਿਲ੍ਹਾ ਤਰਨਤਾਰਨ ਦੇ ਡੀਸੀ ਦਫ਼ਤਰ ਦੇ ਅੱਗੇ ਪ੍ਰਦਰਸ਼ਨ ਕੀਤਾ ਗਿਆ ਤੇ ਪੁਤਲਾ ਫੂਕ ਕੇ ਉਹਨਾਂ ਨੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਬਾਅਦ 'ਚ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਮੰਗਾਂ ਪੂਰੀਆਂ ਕਰਨ ਲਈ ਮੰਗ ਪੱਤਰ ਵੀ ਦਿੱਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਕਿਸਾਨ ਜਥੇਬੰਦੀਆਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਸੂਬਾ ਪ੍ਰਧਾਨ ਸੁਖਗਿੱਲ ਮੋਗਾ ਜੀ, ਉਹਨਾਂ ਦੇ ਹੁਕਮਾਂ ਅਨੁਸਾਰ ਜੋ ਸਾਨੂੰ ਹੁਕਮ ਹੋਇਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਤਲਾ ਫੂਕਣ ਦਾ, ਜਿਸ ਤਰ੍ਹਾਂ ਸਾਡੇ ਪ੍ਰਧਾਨ ਮੰਤਰੀ ਵਾਅਦਿਆਂ ਤੋਂ ਮੁੱਕਰੇ ਆ, ਉਹਨਾਂ ਦਾ ਉਸ ਰੋਸ ਦੇ ਵਿੱਚ ਫੂਕਿਆ ਗਿਆ ਹੈ। ਭਗਵੰਤ ਮਾਨ ਸਰਕਾਰ ਜਿਹੜੀ ਆਪਣੇ ਬਿਜਲੀ ਦੇ ਉੱਤੇ ਸਬਸਿਡੀ ਸੀ, ਉਹ ਆਪਣੇ ਤੋਂ ਖੋਹ ਕੇ ਤੇ ਜਿਹੜੀਆਂ ਕੀਮਤਾਂ ਵਧਾ ਰਹੇ ਆ, ਤੇਲ ਦੀਆਂ ਕੀਮਤਾਂ ਵਧਾਤੀਆਂ ਇਹਨਾਂ ਨੇ। ਔਰ ਡੀਏਪੀ ਦੀ ਗੱਲ ਜੇ ਆਈਏ, ਹੁਣ ਆਪਾਂ ਨੂੰ ਡੀਏਪੀ ਦੀ ਲੋੜ ਅੱਗੇ ਖਾਦ ਦੀ, ਉਹਦੇ ਨਾਲ ਬੰਨ ਬੰਨ ਕੇ ਗੰਦ ਦੇ ਰਹੇ ਆ ਦੁਕਾਨਾਂ ਵਾਲੇ ਸਰਕਾਰ ਦੇ ਨਾਲ ਮਿਲੀ ਭੁਗਤ ਦੇ ਨਾਲ। ਵੇਖੋ, ਡੀਏਪੀ ਤੇ ਪਹੁੰਚੀ ਨਹੀਂ, ਯੂਰੀਆ ਤੇ ਇਹਨਾਂ ਤੋਂ ਪੂਰੀ ਨਹੀਂ ਹੋਈ ਤੇ ਗੰਦ ਦੇਣਾ ਇਹਨਾਂ ਨੇ ਪਹਿਲਾਂ ਸ਼ੁਰੂ ਕਰਤਾ। ਸਾਨੂੰ ਬਣਨ ਤੇ ਅੱਗੇ ਕੁਛ ਨਹੀਂ ਡਿਆ, ਸਿਰਫ ਤੇ ਸਿਰਫ ਇਹਨਾਂ ਦੀ ਨੀਤੀ ਇਹਨਾਂ ਸਰਕਾਰਾਂ ਦੀ ਇੱਥੇ ਆ ਗਈ, ਕਿਸਾਨ ਨੂੰ ਖਤਮ ਕਿਵੇਂ ਕਰਨਾ।
ਪ੍ਰਧਾਨ ਜੀ, ਕਿਹੜੀ ਜਥੇਬੰਦੀ ਵੱਲੋਂ ਇਹ ਪੁਤਲਾ ਫੂਕਿਆ ਗਿਆ ਅੱਜ?
ਇਹ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ, ਸੂਬਾ ਪ੍ਰਧਾਨ ਸੁਖਗਿੱਲ ਤੇ ਸਾਡਾ ਤੇ ਤੁਹਾਨੂੰ ਜਾਣਕਾਰੀ ਪਰਮਜੀਤ ਸਿੰਘ ਜ਼ਿਲ੍ਹਾ ਪ੍ਰਧਾਨ।
ਕਿਹੜੀ ਜਗ੍ਹਾ ਤੇ ਪੁਤਲਾ ਫੂਕਿਆ ਗਿਆ ਹੈ?
ਇਹ ਜੀ ਮਾਨਯੋਗ ਡੀਸੀ ਸਾਹਿਬ ਤੇ ਬਰੂਹਾਂ ਤੇ ਫੂਕਿਆ ਗਿਆ ਜੀ ਤਰਨਤਾਰਨ।
ਕੀ ਮੰਗ ਕਰੋਗੇ ਹੁਣ?
ਇਹ ਮੰਗ ਅਸੀਂ ਇਹੋ ਕਰਦੇ ਆ ਜੀ, ਜਿਹੜੇ ਮੋਦੀ ਸਾਹਿਬ ਵਾਅਦਿਆਂ ਤੋਂ ਮੁੱਕਰੇ ਆ, ਉਹ ਬਿਲਕੁਲੋਂ ਕਿਸਾਨਾਂ ਨੂੰ ਬਣਦੇ ਹੱਕ ਜਿਹੜੇ ਦੇਣੇ ਚਾਹੀਦੇ ਆ ਦੇਣ, ਉਹਨਾਂ ਦਾ ਫਰਜ਼ ਬਣਦਾ ਵਾ। ਇੱਕ ਰਾਜਾ ਹੁੰਦਾ ਵਾ ਜਿਹਨੂੰ ਆਪਾਂ ਥਾਪ ਕੇ ਘੱਲਦੇ ਆ ਵਿਧਾਨ ਸਭਾ ਦੇ ਵਿੱਚ, ਔਰ ਮੁੱਖ ਮੰਤਰੀ ਭਗਵੰਤ ਮਾਨ ਉਹ ਵੀ ਇੱਕ ਰਾਜਾ ਬਣਾਇਆ ਪੰਜਾਬ ਦਾ, ਤੇ ਪਰ ਉਹਨੇ ਬਹੁਤ ਹੀ ਨਿਰਦਈ ਕੰਮ ਕੀਤੇ ਆ। ਕੋਈ ਚੱਜ ਦਾ ਕੰਮ ਨਹੀਂ ਉਹਨੇ ਅੱਜ ਤੱਕ ਕੀਤਾ। ਬੋਲਦਾ ਕੁਛ ਆ, ਅਗਾੜੀ ਲਿਖਤ ਦੇ ਵਿੱਚ ਕੁਛ ਆ। ਇਹ ਅਸੀਂ ਉਹਦੇ ਤੋਂ ਪੂਰਾ ਹਿਸਾਬ ਲੈ ਕੇ ਰਵਾਂਗੇ, ਕਿਉਂਕਿ ਅਜੇ ਸਾਡੀ ਜਥੇਬੰਦੀ ਨੇ ਇਕੱਲੀ ਨੇ ਇਹ ਕੰਮ ਕੀਤਾ ਵਾ, ਕੁਛ ਭਰਾ ਸਾਡੇ ਸੰਯੁਕਤ ਮੋਰਚੇ ਵੱਲੋਂ ਕਰਨਗੇ। ਇਹ ਸਾਨੂੰ ਬੜੇ ਬੜੇ ਜਿਹੜੇ ਸੰਘਰਸ਼ ਤਿੱਖੇ ਕਰਕੇ ਇਹਨਾਂ ਦੇ ਬਰੂਹਾਂ ਤੇ ਆਉਣਾ ਪੈਣਾ ਹੈ। ਕਿਉਂ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ, ਜਿਹੜੇ ਨਹੀਂ ਵੀ ਕਿਤੇ ਤੁਰਦੇ ਉਹ ਜ਼ਰੂਰ ਸਾਡੇ ਨਾਲ ਤੁਰਨ, ਕਿਉਂ ਇਹ ਹੱਕ ਜਿਹੜੇ ਆਪਣੇ ਇਹ ਇਸੇ ਤਰੀਕੇ ਨਾਲ ਲਏ ਜਾਣੇ ਆ। ਸਾਨੂੰ ਕੋਈ ਹਥਿਆਰ ਚੁੱਕਣ ਦੀ ਲੋੜ ਨਹੀਂ, ਸਾਨੂੰ ਕੋਈ ਕਿਸੇ ਨੂੰ ਮਾਰਨ ਦੀ ਲੋੜ ਨਹੀਂ। ਅਸੀਂ ਆਪਦੀ ਬਿਲਕੁਲ ਜਾਇਜ਼ ਮੰਗਾਂ ਜਿਹੜੀਆਂ ਕਿਸਾਨੀ ਨਾਲ ਜੁੜਦੀਆਂ ਉਹ ਮੰਗ ਕਰਦੇ ਹਾਂ ਜੀ ਅਸੀਂ।
ਅੱਜ ਤੁਹਾਡੀ ਜਥੇਬੰਦੀ ਵੱਲੋਂ ਮੰਗ ਪੱਤਰ ਦਿੱਤਾ ਜਾ ਰਿਹਾ?
ਬਿਲਕੁਲ ਜੀ, ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜਾਣਗੇ ਤੇ ਹੁਣ ਅਸੀਂ ਸੌਂਪਾਂਗੇ ਜੀ।
ਨਾ।
ਨਾਮ ਮੇਰਾ ਜੀ ਵੀਰ ਸਿੰਘ,
ਕਿਹੜੇ ਜਥੇਬੰਦੀ ਦੇ ਆਗੂ ਜੋ?
ਪਿੰਡ ਜੱਲੋਕੇ, ਭਾਰਤੀ ਕਿਸਾਨ ਯੂਨੀਅਨ ਤੋਤੇ ਵਾਲ।
ਤੇ ਕੀ ਮਸਲਾ ਜਿਹੜਾ ਆ ਪੁਤਲਾ ਫੂਕਿਆ ਗਿਆ ਤੁਹਾਡੇ ਵੱਲੋਂ?
ਇਹ ਜਿਵੇਂ ਆਪਣੀਆਂ ਮੰਗਾਂ ਅੱਗੇ ਮੰਨ ਕੇ ਤੇ ਹੁਣ ਆਪਾਂ ਨੂੰ ਦੇ ਨਹੀਂ ਰਹੇ ਕਾਲੇ ਕਾਨੂੰਨ ਜਿਹੜੇ ਵੀ ਇਹਨਾਂ ਦੇ ਹੈਗੇ ਆ, ਤੇ ਪਰਮਜੀਤ ਗਦਾਈ ਵਾਲੇ ਦੇ ਨਾਲ ਪ੍ਰਧਾਨ ਸਾਹਿਬ ਦੇ ਉਹਦੇ ਨਾਲ
ਹੂੰ ਹੂੰ ਕਿਹੜੀਆਂ ਮੰਗਾਂ ਜਿਹੜੀਆਂ ਮੰਗਾਂ ਕਰਕੇ ਪੁਤਲਾ ਫੂਕਿਆ ਗਿਆ?
ਜਿੰਨੇ ਵੀ ਆ ਆਪਾਂ ਨੂੰ ਨਾ ਉਹਨਾਂ ਨੇ ਕੋਈ ਐਮ ਐਸ ਪੀ ਦਿੱਤੀ, ਕੁਛ ਵੀ ਨਹੀਂ ਦੇਣ ਨਹੀਂ ਰਿਹਾ। ਜਿਹੜੀ ਜਿਹੜੀ ਗੱਲ ਮੰਨੇ ਉਹ ਮੰਨੇ ਨਹੀਂ ਆ ਕਾਲੇ ਕਾਨੂੰਨਾਂ ਦਾ ਕਰਕੇ।
ਹੂੰ।
ਸਿੰਘ ਜੀ, ਮੈਂ ਪ੍ਰਧਾਨ ਪੈਂਟ ਕਮੇਟੀ ਜ਼ਿਲ੍ਹਾ ਦਾ।
ਅੱਜ ਅੱਜ ਜਿਹੜਾ ਪੁਤਲਾ ਕੇਂਦਰ ਦੀ ਸਰਕਾਰ ਮੋਦੀ ਸਰਕਾਰ ਦਾ, ਪੰਜਾਬ ਸਰਕਾਰ ਭਗਵੰਤ ਮਾਨ ਦੇ ਕੰਗਣਾ ਰਣੌਤ ਦਾ ਜਿਹੜਾ ਪੁਤਲਾ ਸੜ ਗਿਆ, ਕਿਸ ਸੰਬੰਧ ਵਿੱਚ ਸੜ ਗਿਆ?
ਇਹ ਹੀ ਜੋ ਇਹਨਾਂ ਕਾਲੇ ਕਾਨੂੰਨ ਨਹੀਂ ਨਾ ਕੋਈ ਕਿਸਾਨਾਂ ਲਈ ਹੱਲ ਨਹੀਂ ਕੱਢੇ ਕੋਈ ਵੀ। ਦਿੱਲੀ ਬਹਿ ਕੇ ਆ ਗਏ ਆ, ਇਹ ਸਾਡੀ ਫੌਜ ਬੈਠੀ ਆ। ਇਹਨਾਂ ਨੂੰ ਇਹਨਾਂ ਦੇ ਇਹਨਾਂ ਨੂੰ ਸੋਚ ਹੋਣੀ ਚਾਹੀਦੀ ਆ ਕਿ ਜੋ ਵੀ ਇਹਨਾਂ ਦੇ ਸਾਡੇ ਕਿਸਾਨਾਂ ਦੇ ਹੱਕ ਦਿੱਤੇ ਜਾਣ। ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਦੀ ਆਪਣੀ ਐਮ ਟੀ ਦਿੱਤੀਆਂ ਪੱਕੀਆਂ ਵੀ ਦੇਵਾਂਗੇ ਤੇ ਉਹ ਵੀ ਮੁੱਕਰ ਗਏ ਆ, ਨਹੀਂ ਦਿੱਤੀਆਂ ਇਹਨਾਂ ਨੇ ਅਜੇ ਤੱਕ। ਮੋਦੀ ਸਾਹਿਬ ਦੋ ਹਜ਼ਾਰ ਤੇਰਾਂ ਦੇ ਵਿੱਚ ਆ ਤਾਂ ਚਾਲੀ ਰੁਪਈਏ ਪੈਟਰੋਲ ਹੋ ਜਾਊਗਾ, ਨਹੀਂ ਹੋਇਆ। ਦੋ ਹਜ਼ਾਰ ਬਾਈ ਦੇ ਵਿੱਚ ਆਖਿਆ ਇਹਨੇ ਕਿਸਾਨ ਕੀ ਆਮਦਨ ਦੁੱਗਣੀ ਹੋਏਗੀ, ਨਹੀਂ ਹੋਈ। ਸਭ ਝੂਠ ਮਾਰਦਾ ਏ ਮੋਦੀ। ਇਹ ਜੇ ਵੀ ਕਿਸਾਨਾਂ ਨੂੰ ਹੱਕ ਦਿੱਤੇ ਜਾਣ, ਅਸੀਂ ਇੰਨੀ ਗੱਲ ਕਰਨੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਸ਼ਾਨ ਸਿੰਘ ਜੀ।
ਅੱਜ ਜਿਹੜਾ ਪੁਤਲਾ ਫੂਕਿਆ ਗਿਆ ਆ, ਕਿਸ ਸੰਬੰਧ 'ਚ ਫੂਕਿਆ ਗਿਆ?
ਇਹ ਜੀ ਜਿਹੜੇ ਮੰਨ ਲਓ ਸੈਂਟਰ ਸਰਕਾਰ ਨੇ ਸਾਡੇ ਨਾਲ ਬਿੱਲਾਂ ਦੇ ਸੰਬੰਧ 'ਚ ਵਾਅਦੇ ਕੀਤੇ ਸੀ, ਉਹ ਵੀ ਨਹੀਂ ਪੂਰੇ ਹੋਏ। ਜਿਹੜੇ ਪੰਜਾਬ ਸਰਕਾਰ ਵਾਅਦੇ ਕਰਕੇ ਆਈ ਸੱਤਾ ਦੇ ਵਿੱਚ, ਬਿਜਲੀ ਦੀਆਂ ਦਰਾਂ ਵੇਖੋ ਤੁਸੀਂ ਕਿੱਥੇ ਪਹੁੰਚ ਗਈਆਂ, ਤਿੰਨ ਰੁਪਈਏ ਪ੍ਰਤੀ ਯੂਨਿਟ ਵਾਧਾ ਕਰ ਦਿੱਤਾ ਗਿਆ। ਤੇ ਪੰਜਾਬ ਦੇ ਤੇ ਪੱਲੇ ਪਹਿਲਾਂ ਹੀ ਕੱਖ ਨਹੀਂ ਹੈਗਾ, ਤੇ ਇਹ ਆਪਣੀਆਂ ਮਨਮਰਜ਼ੀਆਂ ਕਰਨ ਡਿਆ, ਜੋ ਜੀ ਕਰਦਾ ਕਰੀ ਜਾਂਦੇ, ਕੋਈ ਕਿਸੇ ਦੀ ਸੁਣਵਾਈ ਨਹੀਂ ਹੈਗੀ।
ਹੂੰ
ਔਰ ਰਹਿੰਦੀ ਖੁੰਦੀ ਕੰਗਣਾ ਰਣੌਤ ਜਿਹੜੀ ਆ, ਉਹ ਵੇਖੋ ਸਿੱਖਾਂ ਦੇ ਖਿਲਾਫ ਕਿੰਨੀ ਨਫ਼ਰਤ, ਮੰਨ ਲਓ ਕਿੰਨਾ ਜ਼ਹਿਰ ਉਗਲਦੀ ਆ, ਤੇ ਉਹਦੀ ਫਿਲਮ ਜਿਹੜੀ ਆ ਉਹਦੇ ਉਹਦੀ ਬੈਨ ਕਰਨੀ ਚਾਹੀਦੀ ਆ, ਉਹਦੇ ਤੇ ਬੈਨ ਲੱਗਣਾ ਚਾਹੀਦਾ। ਅਸੀਂ ਤਾਂ ਆਨੇ ਉੱਤੇ ਵੀ ਐਨ ਐਸ ਲਾ ਕੇ ਉਹਨੂੰ ਵੀ ਉੱਥੇ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇ, ਕਿਉਂਕਿ ਪੰਜਾਬ ਦੇ ਜੱਟਾਂ ਨਾਲ, ਪੰਜਾਬੀਆਂ ਨਾਲ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਸਾਰਿਆਂ ਨਾਲ ਧੋਖਾ ਹੋ ਰਿਹਾ ਸਰਾਸਰ। ਕੋਈ ਸੁਣਵਾਈ ਨਹੀਂ ਕਿਸੇ ਦੀ, ਗੁੰਡਾਗਰਦੀ ਵੱਧ ਗਈ ਆ, ਕੋਈ ਕਿਸੇ ਦੀ ਸੁਣਦਾ ਨਹੀਂਗਾ। ਜੋ ਮਨ ਆਈਆਂ ਅੱਜ ਕਰਨ ਡਏ ਆ ਮੰਤਰੀ ਸੰਤਰੀ ਸਾਰੇ, ਤੇ ਕੋਈ ਹਾਲ ਨਹੀਂ, ਪੰਜਾਬ ਦੇ ਰਹਿਣ ਯੋਗ ਨਹੀਂ ਰਹੇਗਾ ਸੋਚਿਆ ਜਾਵੇ।
ਹੂੰ।
ਪੰਜਾਬ ਦੇ ਬਿਜਲੀ ਮਹਿਕਮੇ ਦੇਖੋ ਚਾਰ ਪੰਜ ਦਿਨ ਹੋ ਗਏ ਆ, ਮੰਨ ਲਓ ਝੋਨਿਆਂ ਵਾਲੀ ਬੱਤੀ ਨਹੀਂ ਆਈ, ਲਾਈਟ, ਲੋਕਾਂ ਦੇ ਝੋਨੇ ਹੁਣ ਪੱਕਣ ਕੰਢੇ ਤੇ ਆ, ਹੁਣ ਪਾਣੀ ਦੀ ਲੋੜ ਆ, ਤੇ ਜਿਹੜੇ ਮੁਲਾਜ਼ਮ ਆ ਉਹ ਹੜਤਾਲ ਤੇ ਜਾ ਕੇ ਬੈਠੇ ਆ। ਕੱਲ ਮੈਂ ਵੇਖਣ ਡਿਆ ਇੱਕ ਪੋਸਟ ਤੇ doctor ਵੀ ਹੜਤਾਲ ਤੇ ਜਾ ਕੇ ਬੈਠੇ। ਵੇਖੋ ਜਿਹੜੇ ਜਿਹੜੇ ਦੇਸ਼ ਦੇ ਮਹਿਕਮੇ ਸਾਰੇ ਜਾ ਕੇ ਹੜਤਾਲ ਤੇ ਬਹਿ ਗਏ, ਉਹਦਾ ਬਣੂਗਾ ਕੀ ਦੱਸੋ ਤੁਸੀਂ ਆਪ ਸਿਆਣੇ ਜੇ, ਉਹਦਾ ਕੁਝ ਨਹੀਂ ਬਣ ਸਕਦਾ। ਇੱਕ ਪੰਜਾਬ ਪੁਲਿਸ ਰਹਿ ਗਈ, ਅਸੀਂ ਤਾਂ ਕਹਿੰਦੇ ਉਹ ਵੀ ਧਰਨੇ ਤੇ ਚੱਲ ਜੇ ਤੇ ਕੰਮ ਨਿਬੜੇ, ਲੋਕ ਵਿਹਲੇ ਹੋਣ ਵਾਲੇ ਬਣਨ। ਜੋ ਕਿਸੇ ਦਾ ਜੀ ਕਰੇ ਉਹ ਕਰੇ, ਜੋ ਜਿਹਨੂੰ ਮਾਰੇ ਕੁੱਟੇ ਜੋ ਮਰਜ਼ੀ ਕਰੇ, ਇਹ ਕੰਮ ਨਿਬੜਿਆ ਜੀ। ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਥੋੜਾ ਬਹੁਤਾ ਸੁਧਾਰ ਕਰੋ, ਲੋਕਾਂ ਦੀ ਸਾਰ ਲਓ, ਲੋਕਾਂ ਨੂੰ ਆਣ ਕੇ ਤੇ ਵਾਅਦੇ ਪੂਰੇ ਕਰੋ। ਦੀ ਘੜੀ ਦੇ ਜੀ ਜੇ ਸੋਚਿਆ ਜਾਵੇ ਤੇ ਪੰਜਾਬ ਸਰਕਾਰ ਜਿਹੜੀ ਹੈ ਨਾ ਇੱਕ ਨੰਬਰ ਦੀ ਫੇਲ ਸਰਕਾਰ ਜਿਹੜੀ ਆ, ਅੱਜ ਤੋਂ ਸੱਤਰ ਸਾਲ ਪਹਿਲਾਂ ਤੋਂ ਲੈ ਕੇ ਅੱਜ ਤੱਕ ਫੇਲ, ਕੁੱਲ ਤੋਂ ਫੇਲ ਸਰਕਾਰ ਜੇ ਹੈਗੀ ਆ ਤੇ ਭਗਵੰਤ ਮਾਨ ਦੀ ਹੈ।